ਇਹ ਵੀ ਛੇ ਲੇਨ ਰੋਡ ਹੈ, ਆ ਵੀ ਛੇ ਲੇਨ ਰੋਡ ਹੈ ਤੇ ਐਕਸੈਸ ਕੰਟਰੋਲਡ ਹਾਈਵੇ ਹੁੰਦਾ ਇਹ। ਪੰਜਾਬ ਦੇ ਵਿੱਚ ਨਾ ਮਿੱਤਰੋ ਹਾਈਵੇਆਂ ਦਾ ਜਾਲ ਵਿਛ ਰਿਹਾ ਹੈ ਤੇ ਆਪਾਂ ਨੂੰ ਨਾ ਬਹੁਤਿਆਂ ਨੂੰ ਐ ਨਹੀਂ ਪਤਾ ਲੱਗਦਾ ਵੀ ਕਿਹੜਾ ਹਾਈਵੇ ਕਿੱਧਰ ਨੂੰ ਜਾਂਦਾ ਹੈ, ਕਿੱਧਰੋਂ ਆਉਂਦਾ ਹੈਗਾ, ਕਿੱਥੋਂ ਨਿਕਲਿਆ। ਤੇ ਅੱਜ ਆਪਾਂ ਦੋ ਹਾਈਵੇ ਨਵੇਂ ਜਿਹੜੇ ਨਿਕਲ ਰਹੇ ਉਹਨਾਂ ਦੇ ਬਾਰੇ ਜਾਣਕਾਰੀ ਲੈ ਕੇ ਆ ਰਹੇ ਹਾਂ। ਇਹ ਦੋਨੋਂ ਹਾਈਵੇ ਇੱਕ ਥਾਂ ਤੋਂ, ਯਾਨੀ ਕਿ ਐਸੇ ਥਾਂ ਤੋਂ ਨਿਕਲਣਾ ਜਿੱਥੇ ਮੈਂ ਖੜਾ ਹੈਗਾ, ਤੇ ਮੈਂ ਲੋਕੇਸ਼ਨ ਵੀ ਦੱਸਦਾ। ਪਹਿਲਾਂ ਤਾਂ ਆਹ ਦੇਖ ਲਓ ਵੀ ਇਹ ਹਾਈਵੇ ਬਈ ਵੀਹ ਫੁੱਟ ਉੱਚਾ ਇਹ, ਤੇ ਵੀਹ ਫੁੱਟ ਉੱਚਾ ਹੀ ਇਹ ਧੁਰ ਤੱਕ ਹਾਈਵੇ ਜਾਣਾ ਹੈਗਾ। ਇਹ ਬਠਿੰਡਾ ਨੂੰ ਬਾਈਪਾਸ ਕਰਕੇ ਨਿਕਲਣ ਵਾਲੇ ਦੋ ਹਾਈਵੇ ਹੈ। ਇਸ ਵਕਤ ਜਿਹੜੇ ਦੇ ਉੱਪਰ ਮੈਂ ਖੜਾ ਹੈਗਾ ਬਈ, ਇਹ ਹਾਈਵੇ ਹੈਗਾ ਬਈ ਲੁਧਿਆਣੇ ਨੂੰ ਜਾਂਦਾ ਬਠਿੰਡੇ ਤੋਂ। ਇਹਨੂੰ ਕਹਿੰਦੇ ਆ ਜੀ ਲੁਧਿਆਣਾ ਬਠਿੰਡਾ ਗ੍ਰੀਨਫੀਲਡ ਹਾਈਵੇ। ਇਹ ਆਹ ਰੋਡ ਦੇ ਵਿੱਚੋਂ ਨਿਕਲਣਾ, ਇਹ ਹਾਈਵੇ ਤਾਂ ਇੱਥੋਂ ਸ਼ੁਰੂ ਹੋਣਾ ਤੇ ਲੁਧਿਆਣੇ ਤੱਕ ਜਾਣਾ, ਪਰ ਇੱਥੋਂ ਆਹ ਸੇਧ ਦੇ ਵਿੱਚ ਉਹ ਤੁਹਾਨੂੰ ਦਿਸ ਰਿਹਾ ਹੋਊਗਾ, ਉਹ ਉਧਰ ਗਾਂਹ ਤੱਕ ਬਣ ਰਿਹਾ, ਉਹ ਹੋਰ ਹਾਈਵੇ ਹੈਗਾ। ਉਹ ਹਾਈਵੇ ਜਾਣਾ ਅੰਮ੍ਰਿਤਸਰ ਨੂੰ। ਵੈਸੇ ਤਾਂ ਬਠਿੰਡੇ ਤੋਂ ਅੰਮ੍ਰਿਤਸਰ ਨੂੰ ਇੱਕ ਹਾਈਵੇ ਜਾਂਦਾ ਜਿਹੜਾ ਕਿ ਗੋਨਿਆਣਾ ਕੋਟਕਪੂਰਾ ਵਿੱਚ ਦੀ ਹੋ ਕੇ ਜਾਂਦਾ ਹੈਗਾ, ਪਰ ਇਹ ਬਈ ਹੋਰ ਹਾਈਵੇ ਇਹ ਉਹਨਾਂ ਤੋਂ ਇਲਾਵਾ ਉਹਦੇ ਨਾਲ ਕੋਈ ਲਿੰਕ ਹੀ ਨਹੀਂ ਇਹਦਾ। ਐਕਚੁਅਲ ਦੇ ਵਿੱਚ ਗੱਲ ਸ਼ੁਰੂ ਕਿੱਥੋਂ ਹੁੰਦੀ ਮੈਂ ਤੁਹਾਨੂੰ ਦੱਸਦਾ। ਇਹ ਦੋ ਹਾਈਵੇ ਬਠਿੰਡਾ ਤੋਂ ਜਦੋਂ ਆਪਾਂ ਡੱਬਵਾਲੀ ਨੂੰ ਜਾਂਦੇ ਹਾਂ ਤਾਂ ਉੱਥੋਂ ਸੰਗਤ ਮੰਡੀ ਆਉਂਦਾ ਰਸਤੇ ਦੇ ਵਿੱਚ। ਸੰਗਤ ਮੰਡੀ ਤੋਂ ਇੱਕ ਹਾਈਵੇ ਨਿਕਲਣਾ ਜਿਹੜਾ ਕਿ ਅੰਮ੍ਰਿਤਸਰ ਨੂੰ ਜਾਣਾ। ਸੰਗਤ ਮੰਡੀ ਤੋਂ ਨਿਕਲਣਾ ਜੀ ਉਹ ਸ਼ੇਰਗੜ੍ਹ, ਕੋਟ ਸ਼ਮੀਰ, ਚੱਕ ਬਖਤੂ ਹੁੰਦਾ ਹੋਇਆ ਬਰਨਾਲੇ ਨੂੰ ਜਾਣ ਵਾਲਾ ਹਾਈਵੇ, ਉਹਦੇ ਕੋਲੋਂ ਦੀ ਲਹਿਰੇ ਮੁਹੱਬਤ ਦੇ ਕੋਲ ਦੀ ਹੋ ਕੇ ਨਿਕਲਣਾ ਹੈਗਾ ਤੇ ਉਹ ਇੱਥੋਂ ਤੱਕ ਆਉਣਾ ਹੈਗਾ। ਇੱਥੋਂ ਗਾਂਹ ਨੂੰ ਉਹ ਜਾਣਾ ਹੈ ਮੋਗਾ ਬਾਈਪਾਸ ਹੋ ਕੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਤਲਵੰਡੀ ਚੌਧਰੇ ਤੇ ਜਾਊਗਾ। ਉੱਥੋਂ ਉਹ ਜਿਹੜਾ ਜਲੰਧਰ ਤੋਂ ਅੰਮ੍ਰਿਤਸਰ ਨੂੰ ਹਾਈਵੇ ਜਾਂਦਾ ਉਹਦੇ ਵਿੱਚ ਜਾ ਕੇ ਇੰਟਰਸੈਕਟ ਕਰੂਗਾ। ਯਾਨੀ ਕਿ ਜਿਹੜਾ ਅੰਮ੍ਰਿਤਸਰ ਵਾਲਾ ਹਾਈਵੇ ਹੈ ਉਹ ਬਾਈ ਸੰਗਤ ਤੋਂ ਨਿਕਲ ਕੇ ਬਠਿੰਡਾ ਬਾਈਪਾਸ ਹੁੰਦਾ ਹੋਇਆ, ਮੋਗਾ ਬਾਈਪਾਸ ਹੁੰਦੇ ਹੋਏ ਕਪੂਰਥਲੇ ਜ਼ਿਲ੍ਹੇ ਤੱਕ ਜਾਊਗਾ, ਜਿਹੜਾ ਗਾਂਹ ਤੁਹਾਨੂੰ ਅੰਮ੍ਰਿਤਸਰ ਲੈ ਕੇ ਜਾਊਗਾ। ਉਹਦੇ ਵਿੱਚ ਪੁਰਾਣਾ ਰੋਡ ਬਿਲਕੁਲ ਨਹੀਂ ਆਊਗਾ। ਉਸੇ ਦੇ ਵਿੱਚੋਂ ਇਸ ਜਗ੍ਹਾ ਦੇ ਉੱਪਰ ਜਿੱਥੇ ਮੈਂ ਖੜਾ, ਇਹ ਲੋਕੇਸ਼ਨ ਹੈਗੀ ਹੈ ਜੀ ਪਿੰਡ ਸਿਧਾਣਾ, ਲੱਖੇ ਸਿਧਾਣੇ ਦਾ ਪਿੰਡ ਹੈ ਜਿਹੜਾ ਸਿਧਾਣਾ, ਤੇ ਇੱਧਰ ਭੈਣੀ ਪਿੰਡ ਹੈ, ਤੇ ਦੋਨਾਂ ਪਿੰਡਾਂ ਦੇ ਸਾਹਮਣੇ ਦੇ ਵਿਚਾਲੇ ਦੇ ਪਿੰਡ ਪੈਂਦਾ, ਮਤਲਬ ਇਹ ਦੋ ਦੋ ਕਿਲੋਮੀਟਰ ਹੋਊਗਾ ਦੋਨਾਂ ਤੋਂ। ਇਹ ਹਾਈਵੇ ਜਿਹੜਾ ਹੈਗਾ ਇੱਥੋਂ ਨਿਕਲਣਾ ਆ ਜਗ੍ਹਾ ਤੋਂ, ਇਹ ਜਾਣਾ ਲਈ ਲੁਧਿਆਣੇ ਨੂੰ, ਤੇ ਇਹਦੇ ਵਿੱਚ ਜਿਹੜੇ ਪਿੰਡ ਆਉਣਗੇ ਇਹ ਸਿਧਾਣੇ ਦੇ ਉੱਪਰੋਂ ਦੀ ਹੋ ਕੇ ਜਾ ਰਿਹਾ ਇਹ ਨਹਿਰ ਦੇ ਨਾਲ ਦੀ ਬਿਲਕੁਲ। ਇਹ ਦੋ ਉੱਥੇ ਸੜਕਾਂ ਫੇਰ ਮਿਲਣਗੀਆਂ ਇਹਨੂੰ। ਉੱਥੇ ਜਾ ਕੇ ਇੱਕ ਤਾਂ ਜਿਹੜੀ ਦਿੱਲੀ ਤੋਂ ਅੰਮ੍ਰਿਤਸਰ ਨੂੰ ਵੱਡਾ ਹਾਈਵੇ ਆਉਂਦਾ ਉਹਦੇ ਤੇ ਵੀ ਚੜੂਗੀ ਇਹ, ਤੇ ਉਸ ਤੋਂ ਪਰਲੇ ਪਾਸੇ ਰਿੰਗ ਰੋਡ ਬਣ ਰਹੀ ਹੈਗੀ। ਤੁਸੀਂ ਅੰਮ੍ਰਿਤਸਰ ਨੂੰ ਨਿਕਲਣਾ ਹੈ, ਦਿੱਲੀ ਨੂੰ ਨਿਕਲਣਾ ਹੈ, ਰਿੰਗ ਰੋਡ ਨੂੰ ਜਾਣਾ, ਲੁਧਿਆਣੇ ਦੇ ਵਿੱਚ ਜਾਣਾ, ਕਿਤੇ ਵੀ ਜਾ ਸਕਦੇ ਹੋਵੋਗੇ। ਜਿਹੜਾ ਇਹ ਸੜਕ ਹੈ ਇਹ ਜੀ ਅੰਮ੍ਰਿਤਸਰ ਨੂੰ ਜਾਣਾ ਹੈ। ਸੋ ਇਹਦੇ ਵਿੱਚ ਇੱਕ ਹੋਰ ਵੀ ਦੱਸਿਆ ਜਿਹੜਾ ਜਿਹੜੀ ਇੱਕ ਹੋਰ ਸੜਕ ਨਿਕਲਣੀ ਉਹਦੇ ਬਾਰੇ ਮੈਨੂੰ ਪੂਰੀ ਜਾਣਕਾਰੀ ਹਲੇ ਹੈ ਨਹੀਂ, ਉਹਦਾ ਆਪਾਂ ਜ਼ਿਕਰ ਨਹੀਂ ਕਰਾਂਗੇ। ਉਹਦਾ ਵੀ ਸੁਣਨ ਚ ਆ ਰਿਹਾ ਕਹਿੰਦੇ ਇੱਥੇ ਹੀ ਕਨੈਕਟ ਹੋਣਾ ਹੈਗਾ, ਕਿਉਂਕਿ ਇੱਥੇ ਇੱਕ ਚੌਂਕ ਬਣਨਾ ਹੈਗਾ। ਸੋ ਇਸ ਜਗ੍ਹਾ ਦੇ ਉੱਤੋਂ ਤੁਸੀਂ ਐਸ ਜੇ ਮਤਲਬ ਕਿ ਮੈਂ ਵੀ ਇਸ ਪਾਸੇ ਨੂੰ ਜਾਓਗੇ ਤਾਂ ਲੁਧਿਆਣੇ ਨੂੰ ਜਾਓਗੇ, ਜੇ ਤੁਸੀਂ ਇੱਧਰ ਨੂੰ ਜਾਓਗੇ ਤਾਂ ਇਹ ਅੰਮ੍ਰਿਤਸਰ ਨੂੰ ਜਾਓਗੇ, ਤੇ ਜੇ ਬਾਈ ਤੁਸੀਂ ਇੱਧਰ ਨੂੰ ਆ ਜਾਓਗੇ ਤਾਂ ਇਹ ਦੋਨੇ ਸੜਕਾਂ ਜਿਹੜੀਆਂ ਇੱਥੋਂ ਇਕੱਠੀਆਂ ਹੋਣਗੀਆਂ, ਇਹ ਤੁਸੀਂ ਬਠਿੰਡੇ ਵਾਲੇ ਪਾਸੇ ਨੂੰ ਜਾਣੋਗੇ, ਪਰ ਬਠਿੰਡਾ ਵਿੱਚ ਨਹੀਂ ਆਊ, ਬਠਿੰਡਾ ਬਾਈਪਾਸ ਹੈ ਇਹ। ਜਿਵੇਂ ਆਪਣਾ ਅੰਮ੍ਰਿਤਸਰ ਨੂੰ ਜਾਣ ਵਾਲਾ ਹਾਈਵੇ ਆ, ਉਹ ਪਿੰਡਾਂ ਵਿੱਚ ਦੀ ਜਾਂ ਚ ਗੋਨਿਆਣਾ ਵੀ ਆਉਂਦਾ ਹੈ, ਕੋਟਕਪੂਰਾ, ਫਰੀਦਕੋਟ, ਜੀਰਾ ਵਗੈਰਾ ਸਾਰੇ ਆਉਂਦੇ ਹੈਗੇ, ਤੇ ਉਹ ਆਮ ਰੋਡ ਆ ਹਾਈਵੇ, ਉਹਦੇ ਨਾਲ ਇਹਦਾ ਕੋਈ ਕਨੈਕਸ਼ਨ ਨਹੀਂਗਾ। ਇਹ ਬਾਈ ਜੀ ਉੱਚਾ ਰੋਡ ਜਾ ਰਿਹਾ, ਇਹ ਵੀ ਦਸ ਵੀਹ ਫੁੱਟ ਉੱਚਾ ਰੋਡ ਹੈ। ਇਹਦੇ ਵਿੱਚ ਮੇਰੇ ਹਿਸਾਬ ਨਾਲ ਕੋਈ ਪਿੰਡ ਨਹੀਂ ਹੋਣਾ। ਇਹ ਵੀ ਛੇ ਲੇਨ ਰੋਡ ਹੈ, ਆ ਵੀ ਛੇ ਲੇਨ ਰੋਡ ਹੈ ਤੇ ਐਕਸੈਸ ਕੰਟਰੋਲਡ ਹਾਈਵੇ ਹੁੰਦਾ ਇਹ, ਯਾਨੀ ਕਿ ਜਿਹੜਾ ਬੰਦਾ ਜਿਹੜਾ ਕਿਹੜਾ ਚੜ੍ਹ ਗਿਆ ਤਾਂ ਉਹ ਬਹੁਤ ਦੂਰ ਜਾ ਕੇ ਕੱਟ ਆਊਗਾ, ਉੱਥੋਂ ਹੀ ਉਹਦੇ ਵਿੱਚ ਉਤਰੂਗਾ। ਸੋ ਇਹ ਦੋ ਹਾਈਵੇ ਨਵੇਂ ਬਣ ਰਹੇ ਆ। ਤੇ ਬਾਕੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤੇ ਜੇ ਤੁਹਾਨੂੰ ਲੱਗਦਾ ਹੈ ਵੀ ਬਈ ਮੈਂ ਵਧੀਆ ਜਾਣਕਾਰੀ ਤੁਹਾਡੇ ਵਾਸਤੇ ਲੈ ਕੇ ਆਉਣਾ ਤਾਂ ਬਈ ਫੋਲੋ ਜ਼ਰੂਰ ਕਰ ਲਓ, ਕਿਉਂਕਿ ਬਹੁਤ ਤੁਰ ਕੇ ਆਏ ਆ, ਹੋ ਗਾਹਾਂ ਗੱਡੀ ਖੜੀ ਹੈ, ਕੱਚਾ ਰਾਹ ਲੈ ਕੇ ਆਏ ਹਨਾ, ਤੇ ਬਹੁਤ ਮਿਹਨਤ ਕਰਕੇ ਇਹ ਜੀ ਚੀਜ਼ ਬਣਾਉਣੀ ਪੈਂਦੀ ਹੈ। ਸੋ ਵੀਰ ਫੋਲੋ ਜ਼ਰੂਰ ਕਰਿਓ ਮੇਰੇ ਵੀਰ ਹਨਾ, ਤੇ ਹੋਰ ਜਿੰਨੇ ਵੀ ਹਾਈਵੇ ਉਹਨਾਂ ਬਾਰੇ ਜਾਣਕਾਰੀ ਲੈ ਕੇ ਆਵਾਂਗੇ। ਤੇ ਮੁੱਕ ਦੀ ਗੱਲ ਮੈਂ ਤੁਹਾਨੂੰ ਦੱਸ ਦਿਆਂ ਵੀ ਬਠਿੰਡਾ ਤੋਂ ਲੁਧਿਆਣਾ ਦਾ ਜਿਹੜਾ ਸਫ਼ਰ ਹੈ ਡੇਢ ਕੁ ਘੰਟੇ ਦੇ ਵਿੱਚ ਤੈਅ ਹੋ ਜਾਇਆ ਕਰੂਗਾ, ਕਿਉਂਕਿ ਪਚੱਤਰ ਕਿਲੋਮੀਟਰ ਦਾ ਇਹ ਸਟ੍ਰੈਚ ਹੈ, ਪੱਚੀ ਕਿਲੋਮੀਟਰ ਦਾ ਉੱਧਰ ਹੈ ਤੇ ਵੀਹ ਕਿਲੋਮੀਟਰ ਦਾ ਹੋਰ ਹੈ, ਕੁੱਲ ਮਿਲਾ ਕੇ ਇੱਕ ਸੌ ਦਸ ਵੀਹ ਕਿਲੋਮੀਟਰ ਰਹਿ ਜਾਣਾ ਇਹ। ਤੇ ਉਹਦੇ ਕਰਕੇ ਕੀ ਹੈ, ਤੁਸੀਂ ਘੰਟਾ ਸਵਾ ਘੰਟਾ ਡੇਢ ਘੰਟੇ ਦੇ ਵਿੱਚ ਲੁਧਿਆਣਾ ਬਠਿੰਡੇ ਤੋਂ ਪਹੁੰਚ ਜਾਇਆ ਕਰੋਗੇ। ਤੇ ਜੇ ਅੰਮ੍ਰਿਤਸਰ ਜਾਣਾ ਤਾਂ ਇਹ ਵੀ ਬਾਈਪਾਸ ਰੋਡ ਹੈ, ਇਹਦੇ 'ਚ ਵੀ ਹੁਣ ਜਿਹੜਾ ਅੱਧਾ ਘੰਟਾ ਘੰਟਾ ਦਾ ਸਫ਼ਰ ਹੈ ਜਿਹੜਾ ਹੋਰ ਘੱਟ ਜੂਗਾ। ਸੋ ਵੀਡੀਓ ਚੰਗੀ ਲੱਗੀ ਹੈ ਤਾਂ ਬਈ ਲਾਈਕ ਜ਼ਰੂਰ ਕਰਿਓ ਤੇ ਫੋਲੋ ਜ਼ਰੂਰ ਕਰਿਓ ਜੀ। ਧੰਨਵਾਦ ਸਾਡੇ ਵਾਲਿਓ।